ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਮੈਂ ਚੱਲੇ ਅੱਜ ਧੰਡਰੀ ਵਾਲੇ ਬਾਬਾ ਜੀ ਦੀਵਾਨ ਸੁਣਨ, ਬੜਾ ਮਜ਼ਾ ਆਊਗਾ ਅੱਜ ਤਾਂ। ਮੈਂ ਫੁੱਲ ਤਿਆਰ ਹੋ ਗਿਆ।
ਅੱਜ ਅਸੀਂ ਬਾਬਾ ਜੀ ਦਾ ਦੀਵਾਨ ਸੁਣਨ ਚੱਲੇ ਆ, ਸਾਡੇ ਨੇੜੇ ਲੱਗਣੇ ਆ। ਸਾਰੇ ਤਿਆਰ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ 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 ਵਾਹਿਗੁਰੂ।
ਦਾ ਵਿਨੋਦ ਸੁੱਤਾ।
ਹਰ ਹਰ ਨਿਦਾਨ ਚੇਤ ਮਨ ਮੈਂ ਹਰ ਹਰ ਨਿਦਾਨਾ। ਚੇਤ ਮਨ ਮੈਂ ਹਰ ਹਰ ਨਿਦਾਨਾ। ਚੇਤ ਮਨ ਮੈਂ ਹਰ ਹਰ ਨਿਦਾਨਾ। ਇਹ ਨਿਰਮਲ ਰੀਤ, ਇਹ ਨਿਰਮਲ ਰੀਤ। ਹਾਂਜੀ, ਇਹ ਨਿਰਮਲ ਰੀਤ, ਇਹ ਨਿਰਮਲ ਰੀਤ। ਹਾਂਜੀ, ਨਾਮ ਸਿਉ ਕਰ ਪ੍ਰੀਤ, ਨਾਮ ਸਿਉ ਕਰ ਪ੍ਰੀਤ, ਨਾਮ ਸਿਉ ਕਰ ਪ੍ਰੀਤ, ਨਾਮ ਸਿਉ ਕਰ ਪ੍ਰੀਤ। ਮੇਰੇ ਮਨ।
ਚੀਮਾ ਐਮਸੀ ਪਿੰਡ ਜੰਡਪੁਰ ਤੇ ਗਾਇਕ ਕਨਵਰ ਗਰੇਵਾਲ ਜੀ, ਉਹ ਵੀ ਸੰਗਤ ਵਿੱਚ ਪਹੁੰਚੇ ਨੇ, ਉਹ ਵੀ ਸਨਮਾਨ ਪ੍ਰਾਪਤ ਕਰਨ। ਲੰਗਰ ਸੇਵਾ ਫਤਿਹ ਸਿੰਘ ਰੁੜਕੀ, ਪਰਵਿੰਦਰ ਰੁੜਕੀ ਤੇ ਚੰਨਾ ਰੁੜਕੀ, ਇਹਨਾਂ ਨੂੰ ਬੇਨਤੀ ਹੈ ਕਿ ਇਹ ਵੀ ਸਨਮਾਨ ਪ੍ਰਾਪਤ ਕਰਨ। ਬਬਲਾ ਚੰਦੋ ਗੰਨੇ ਦੇ ਰਸ ਦੀ ਸੇਵਾ ਕੀਤੀ ਗਈ ਹੈ। ਬੋਲੇ ਸੋ ਨਿਹਾਲ। ਸਰਦਾਰ ਮਿਸਟਰ ਵਿੰਸਨ ਚੈਨ ਜੀ, ਜਿਨ੍ਹਾਂ ਦੇ ਵੱਡੇ ਪ੍ਰੋਜੈਕਟ ਅੱਜ ਕੱਲ੍ਹ ਇਹਨਾਂ ਨੇ ਇੰਡੀਆ ਵਿੱਚ ਹੀ ਆਏ ਸੀ, ਉਹ ਵੀ ਭਾਈ ਸਾਹਿਬ ਜੀ ਤੋਂ ਆਪਣਾ ਸਨਮਾਨ ਲੈ ਰਹੇ ਨੇ। ਬੋਲੇ ਸੋ ਨਿਹਾਲ।
ਸੰਗੀਆਂ, ਸਤਸੰਗ ਕਰਨ ਵਾਲੇ ਆ, ਜੁੜਨ ਵਾਲੇ ਆ, ਬੈਠਣ ਵਾਲੇ ਆ। ਸੋ ਜਲਦੀ ਜਲਦੀ ਨਮਸਕਾਰ ਕਰਕੇ ਬਹਿਣਾ। ਜਿਹੜੇ ਪਹਿਰੇਦਾਰ ਹਨ, ਪਹਿਰੇਦਾਰ ਚਾਹੇ ਚਾਹੇ ਵੀਰ ਨੇ ਚਾਹੇ ਭੈਣਾਂ ਨੇ, ਖੁਦ ਨਾ ਬੋਲਣ। ਪਹਿਰੇਦਾਰ ਬੀਬੀਆਂ, ਪਹਿਰੇਦਾਰ ਵੀਰ ਖੁਦ ਨਾ ਬੋਲਣ, ਇਸ਼ਾਰੇ ਨਾਲ ਮੱਥਾ ਲੱਗ ਤੋਹੇ। ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ, ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ। ਸਾਵਲ ਸੁੰਦਰ, ਸਾਵਲ ਸੁੰਦਰ ਰਾਮਈਆ, ਮੇਰਾ ਮਨ ਲਾਗਾ ਤੋਹੇ। ਸਾਰੀ ਸੰਗਤ ਬਈ। ਪਾਤਸ਼ਾਹ ਕਰ ਕਿਰਪਾ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੜੋ ਜੇਬਾ ਨਾਲ ਨਾਮ ਜਪੀਏ, ਜੇਬਾ ਨਾਲ ਨਾਮ ਜਪੀਏ, ਬਾਬਾ ਬਾਬਾ ਜੇਬਾ। ਪੜੋ ਸੰਗਤੇ, ਵਾਹ ਵਾਹ। ਜੇਬਾ ਨਾਲ ਨਾਮ ਜਪੀਏ, ਕੰਨੀ ਸੁਣੀਏ ਗੁਰਾਂ ਦੀ, ਕੰਨੀ ਸੁਣੀਏ ਗੁਰਾਂ ਦੀ ਬਾਣੀ, ਜੇਬਾ ਨਾਲ ਨਾਮ ਜਪੀਏ। ਵੀ ਪ੍ਰੋਗਰਾਮ ਰੱਖੇ ਗਏ ਹਨ, ਸਬੱਬ ਨਾਲ ਇਹ ਸਮਾਂ ਮਿਲਦਾ ਹੈ, ਇਹ ਘੜੀਆਂ ਰਲ ਮਿਲ ਬੈਠਣ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ ਤੇ ਜਿੰਨਾ ਹੋ ਸਕਦਾ ਹੈ ਸਾਨੂੰ ਸਾਰਿਆਂ ਨੂੰ ਰਲ ਮਿਲ ਬਹਿ ਕੇ ਲਾਹਾ ਲੈਣਾ ਚਾਹੀਦਾ ਹੈ। ਆ ਬੜੇ ਵੀਰ ਇਦਾਂ ਦੇ ਆ ਜਿਹੜੇ ਵਿਦੇਸ਼ਾਂ 'ਚ ਹਨ ਔਰ ਵਾਪਸ ਨਹੀਂ ਇੰਡੀਆ ਆ ਸਕੇ। ਕੋਈ ਚਾਲੀ ਸਾਲ ਦਾ, ਕੋਈ ਪੰਜਾਹ ਸਾਲ ਦਾ ਅਮਰੀਕਾ ਬੈਠਾ ਹੈ। ਤੇ ਜਦੋਂ ਉਹ ਏਦਾਂ ਸਤਸੰਗ ਵੇਖਦੇ ਐ, ਏਦਾਂ ਪ੍ਰੋਗਰਾਮ ਹੁੰਦਾ ਵੇਖਦੇ ਐ, ਏਦਾਂ ਸਾਰੀਆਂ ਸੰਗਤਾਂ ਇਕੱਠੀਆਂ ਹੁੰਦੀਆਂ ਐ ਪੰਜਾਬ ਦੀ ਧਰਤੀ ਉੱਤੇ, ਫਿਰ ਉਹ ਤਰਸਦੇ ਐ ਕਿ ਸਾਨੂੰ ਵੀ ਕਦੇ ਇਹ ਮੌਕਾ ਮਿਲੇ, ਅਸੀਂ ਹਰਿਮੰਦਰ ਸਾਹਿਬ ਜਾਈਏ, ਅਸੀਂ ਦਰਬਾਰ ਸਾਹਿਬ ਜਾਈਏ, ਅਸੀਂ ਅਨੰਦਪੁਰ ਸਾਹਿਬ ਜਾਈਏ, ਅਸੀਂ ਕਦੀ ਚਮਕੌਰ ਸਾਹਿਬ ਮੱਥਾ ਟੇਕੀਏ। ਜਦੋਂ ਦੂਰ ਹੁੰਦੇ ਆ ਫਿਰ ਵੈਲਿਊ ਬਣਦੀ ਹੈ, ਕਦਰ ਬਣਦੀ ਹੈ। ਸੁਭਾਅ ਹੈ ਸਾਡਾ, ਬ੍ਰੇਨ ਸਾਡਾ ਪ੍ਰੋਗਰਾਮ ਹੀ ਇਦਾਂ ਹੋਇਆ ਬਚਪਨ ਤੋਂ ਲੈ ਕੇ। ਬੱਚਾ ਹੈ ਜੀ ਛੋਟਾ ਜਿਹਾ ਇੱਕ, ਉਹਨੇ ਦਮਾਲਾ ਬੰਨਿਆ ਹੈ ਕੇਸਰੀ ਰੰਗ ਦਾ, ਕਾਲੇ ਰੰਗ ਦਾ ਚੋਲਾ ਪਾਇਆ ਕੇਸਰੀ ਰੰਗ, ਇਹ ਤੇ ਤਿਆਰ ਹੀ ਹੈ ਪੂਰਾ। ਜੇ ਨਹੀਂ ਲੱਭਦਾ ਕੋਈ ਤਾਂ ਅਸੀਂ ਲੈ ਜਾਂਦੇ ਹਾਂ ਫਿਰ ਨਾਲ। ਲੱਭ ਗਿਆ ਭਾਈ, ਚਲੋ ਹੁਣ ਇੱਧਰ ਸੁਣੋ। ਬੱਚਿਆਂ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ ਇਹੋ ਜਿਹੇ ਮਾਹੌਲ ਦੇ ਵਿੱਚ। ਪਰ ਜਿਹੜਾ ਪਰਫਿਊਮ ਤੈਂ ਲਾਇਆ, ਤੂੰ ਲਾ ਕੇ ਆਇਆ ਅੱਜ, ਤੈਨੂੰ ਉਹਦੀ ਮਹਿਕ ਆ ਰਹੀ ਹੈ ਕਿਤੇ? ਨਹੀਂ ਆ ਰਹੀ, ਨਹੀਂ ਆਉਂਦੀ। ਦੂਜੇ ਨੂੰ ਆਉਂਦੀ ਹੈ। ਦੂਜਾ ਕਹਿੰਦਾ ਯਾਰ ਆਹ ਕਿਹੜਾ ਪਰਫਿਊਮ ਲਾਇਆ, ਪੁੱਛਦਾ ਅਗਲਾ, ਆ ਕਿਹੜਾ ਕਿੱਥੋਂ ਲਿਆਂਦਾ, ਤੂੰ ਦੱਸੀ ਬ੍ਰਾਂਡ ਕਿਹੜਾ। ਪਰ ਜਿਹੜਾ ਬੰਦਾ ਲਾਉਂਦਾ ਹੈ ਉਹਦਾ ਨੱਕ ਮਰ ਗਿਆ, ਉਹ ਸੁੰਘ ਸੁੰਘ ਕੇ ਹੁਣ ਉਹਨੂੰ ਪਤਾ ਹੀ ਨਹੀਂ ਲੱਗਦਾ। ਆ ਜਿਹੜੇ ਪਰਫਿਊਮ ਦੀ ਸ਼ਾਪ ਵਿੱਚ ਕੰਮ ਕਰਦੇ ਨੇ ਉਹਨਾਂ ਨੂੰ ਤੇ ਬਾਹਲੀ ਤੇਜ਼ ਸਮੈਲ ਚਾਹੀਦੀ ਤਾਂ ਪਤਾ ਲੱਗਦਾ ਵੀ ਪਰਫਿਊਮ, ਉਹਨਾਂ ਨੂੰ ਤੇ ਇੰਨਾ ਸੁੰਘ ਸੁੰਘ ਕੇ ਪਤਾ ਹੀ ਨਹੀਂ ਲੱਗਦਾ। ਬਾਹਰੋਂ ਕੋਈ ਬੰਦਾ ਆਏਗਾ ਉਹਨੂੰ ਲੱਗਦਾ ਵਾਹ ਕਿਆ ਮਹਿਕ ਆ ਰਹੀ ਹੈ, ਪਰ ਉਹ ਪਰਫਿਊਮ ਤੁਸੀਂ ਰੋਜ਼ ਲਾ ਰਹੇ ਹੋ, ਰੋਜ਼ ਲਾ ਰਹੇ ਹੋ, ਰੋਜ਼ ਲਾ ਰਹੇ ਹੋ, ਉਹਦੀ ਵੈਲਿਊ ਘਟ ਗਈ। ਪ੍ਰੇਮ ਦਾ ਮਾਰਗ ਜਿਹੜਾ ਇਹ ਸੌਖਾ ਤੇ ਸਰਲ ਮਾਰਗ ਹੈ। ਪ੍ਰੇਮਾ ਭਗਤੀ ਵਿੱਚ ਆਪਣੇ ਆਪ ਨੂੰ ਲਾਓ, ਗੁਰੂ ਸਾਹਿਬ ਨਾਲ ਪ੍ਰੇਮ ਕਰਨ ਲੱਗੋ। ਤੇ ਪ੍ਰੇਮ ਪੈਂਦਾ ਕਿਵੇਂ? ਹੁਣ ਅਗਲਾ ਸਵਾਲ ਵੀ ਗੁਰੂ ਸਾਹਿਬ ਨਾਲ ਪ੍ਰੇਮ ਕਰੀਏ ਕਿਵੇਂ ਪੈਂਦਾ? ਮੈਂ ਤੁਹਾਨੂੰ ਕੱਲ ਵੀ ਅਰਜ਼ ਕੀਤੀ ਸੀ, ਜਿੱਥੇ ਟਾਈਮ ਦਿਓਗੇ ਉੱਥੇ ਪ੍ਰੇਮ ਪਏਗਾ। ਜਿਹੜੇ ਰਿਸ਼ਤੇ ਨੂੰ ਟਾਈਮ ਜ਼ਿਆਦਾ ਦੇਣਾ ਹੈ ਉੱਥੇ ਪ੍ਰੇਮ ਹੈਗਾ। ਮੈਂ ਕੱਲ ਵੀ ਬੇਨਤੀ, ਉਹਦੇ ਨਾਲ ਜ਼ਿਆਦਾ ਗੱਲਾਂ ਕਰਦੇ ਸੀ ਤੇ ਮਾਂ ਨਾਲ ਪਿਆਰ ਜ਼ਿਆਦਾ ਸੀ। ਫਿਰ ਵਿਆਹ ਹੋ ਗਿਆ, ਘਰ ਵਾਲੀ ਆ ਗਈ, ਹੁਣ ਉਹਦੇ ਨਾਲ ਟਾਈਮ ਜ਼ਿਆਦਾ ਸਪੈਂਡ ਹੋਣ ਲੱਗ ਗਿਆ, ਹੁਣ ਉਹਦੇ ਨਾਲ ਜ਼ਿਆਦਾ ਅਟੈਚਮੈਂਟ ਹੋ ਗਈ। ਜਿਹੜੇ ਦੋਸਤ ਨੂੰ ਜ਼ਿਆਦਾ ਟਾਈਮ ਦਿੰਦੇ ਹੋ ਪ੍ਰੇਮ ਉਹਦੇ ਨਾਲ ਜ਼ਿਆਦਾ ਹੈ। ਜ਼ਿਆਦਾ ਕਿਹਦੇ ਨਾਲ ਰਹਿੰਦੇ ਹੋ ਉਹਦੇ ਨਾਲ ਪ੍ਰੇਮ ਜ਼ਿਆਦਾ। ਪ੍ਰੇਮ ਭਰਿਆ ਇੰਨਾ ਕਿਸੇ ਨੇ ਨਹੀਂ ਭਰਿਆ। ਉਹ ਕਿੰਨੇ ਲੋਕ ਉਹਨਾਂ ਵੱਲ ਵੇਖ ਵੇਖ ਕੇ ਰਾਧਾ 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 ਕਰਨ ਲੱਗ ਗਏ। ਕੀ ਵੇਖਿਆ ਭਲਾ ਉਹਨਾਂ 'ਚ? ਸਿਰਫ ਰਾਧਾ ਦੇ ਪ੍ਰਤੀ ਪ੍ਰੇਮ, ਰਾਧਾ ਨਾਲ ਪ੍ਰੇਮ, ਕੋਈ ਕ੍ਰਿਸ਼ਨ ਨਾਲ ਪ੍ਰੇਮ, ਕੋਈ ਰਾਮ ਨਾਲ ਪ੍ਰੇਮ ਕਰੇ। ਮਸਲਾ ਪ੍ਰੇਮ ਦਾ ਹੈ। ਔਰੰਗਜ਼ੇਬ ਦੀ ਤਲਵਾਰ ਇੰਨੇ ਮੁਸਲਮਾਨ ਨਹੀਂ ਬਣਾ ਸਕੀ ਜਿੰਨੇ ਬਾਬੇ ਫਰੀਦ ਦੀ ਪ੍ਰੇਮ ਦੀ ਵਿਚਾਰ ਨੇ ਬਣਾ ਦਿੱਤੀ। ਪ੍ਰੇਮ ਦੀ ਵਿਚਾਰ। ਬੁੱਲੇ ਸ਼ਾਹ ਵਰਗੇ ਜਿੰਨਾ ਪ੍ਰੇਮ ਫੈਲਾ ਗਏ। ਪ੍ਰੇਮ, ਪ੍ਰੇਮ ਵੱਡੀ ਚੀਜ਼ ਹੁੰਦੀ ਹੈ। ਤੇ ਜੇ ਪ੍ਰੇਮ ਦਾ ਚਸ਼ਮਾ ਫੁੱਟ ਪਵੇ ਮੁੜ ਕੇ ਬੰਦ ਨਹੀਂ ਹੁੰਦਾ, ਨਾ ਫੁੱਟੇ ਨਾ ਹੀ ਫੁੱਟੇ। ਪੱਥਰਾਂ ਦਾ ਸੀਨਾ ਚੀਰ ਕੇ ਇੱਕ ਵਾਰੀ ਚਸ਼ਮਾ ਜੇ ਬਾਹਰ ਆ ਜੇ, ਪਹਾੜਾਂ 'ਚ ਪਹਾੜਾਂ 'ਚ ਚਸ਼ਮੇ ਫੁੱਟ ਪੈਂਦੇ ਆ। ਬਹੁਤ ਬਹੁਤ ਮੁਬਾਰਕਾਂ, ਵਧਾਈਆਂ, ਜੀ ਆਇਆਂ ਨੂੰ ਸਾਰਿਆਂ ਨੂੰ। ਟਿਕਾ ਬਣਾ ਕੇ ਸਾਰਿਆਂ ਨੂੰ ਬੇਨਤੀ, ਬੈਠੇ ਰਹਿਣਾ, ਉੱਠਣਾ ਨਹੀਂ। ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਗੱਜ ਕੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ, ਵਾਹ ਵਾਹ ਵਾਹ, ਓ ਜੀ ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਗੱਜ ਕੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਪੜੋ ਜੀ ਜੀ। ਆਓ ਖਾਲਸਾ ਜੀ ਆਓ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ। ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ, ਲੱਗੇ ਖੰਡੇ, ਓਏ ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ ਕੇਸਰੀ ਬਾਣਾ, ਫੌਜ ਆ ਗਈ ਬਾਜਾਂ ਵਾਲੇ ਦੀ। ਲੱਗੇ ਖੰਡੇ ਤੇ ਗੱਜ ਕੇ, ਵਾਹ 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 ਵਾਹ, ਖੰਡੇ ਤੇ ਫੌਜ ਆ ਗਈ ਬਾਜਾਂ ਵਾਲੇ ਦੀ। ਓਏ ਲੱਗੇ ਖੰਡੇ ਤੇ ਕੇਸਰੀ ਬਾਣਾ। ਜਦੋਂ ਜਕਾਰੇ ਲੱਗਣ ਸੰਗਿਓ ਨਾ, ਸਮਾਗਮ ਦਾ, ਅੰਮ੍ਰਿਤ ਸੰਚਾਰ ਦਾ, ਇਹਨਾਂ ਰੌਣਕਾਂ ਦਾ ਚਾਅ ਏ, ਸੰਗਿਓ ਨਾ, ਐਦਾਂ ਸਿੱਧੀਆਂ ਰੱਖਿਓ। ਪਾਤਸ਼ਾਹ ਤੇਰਾ ਪੰਥ ਵਧੇ, ਤੇਰੇ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਰਾਜ ਕਰੇਗਾ ਦੇਗ ਤੇਗ ਪੰਥ ਕੀ ਧੂਲ ਤੇ ਨਿਸ਼ਾਨ ਰਹਿਣ, ਸੱਜ ਤੇ ਦੀਵਾਨ ਰਹਿਣ।
ਖਾਲਸਾ। ਫਤਿਹ ਹੈ। ਜੀਤ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਉਹ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਗਿਆ ਭਈ ਅਬੈ ਚਲਾਓ, ਗੁਰੂ ਮਾਨਿਓ, ਗੁਰੂ ਮਾਨਿਓ, ਗੁਰੂ ਮਾਨਿਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਓ ਮੋਹਿ ਕਰੋ ਬੇਨਤੀ, ਕੋ ਸੰਤ ਮਿਲੈ ਬੜ ਭਾਗੀ।
ਕੋਈ ਸੰਤ ਮਿਲੇ, ਕੋਈ ਪਿਆਰਾ ਮਿਲੇ, ਮੇਰਾ ਵੀ ਜੀ ਕਰਦਾ, ਫਿਰ ਮੈਂ ਕਰਾਂ ਕੀ? ਅੱਗੇ ਸੁਣੋ।
ਮਨ ਅਰਪੋ ਧਨ ਰਾਖੋ ਆਗੇ।
ਆਪਣਾ ਮਨ ਭੇਟ ਕਰਦੇ ਆ, ਮਨ ਅਰਪਣ ਕਰਦੇ ਆ, ਧਨ ਰਾਖੋ ਅੱਗੇ। ਅੱਗੇ
ਮਨ ਕੀ ਮਤ ਮੋਹਿ ਸਗਲ ਤਿਆਗੀ।
ਆਪਣੇ ਮਨ ਦੀ ਮੱਤ ਛੱਡਾਂ। ਮਨ ਕਹਿੰਦਾ ਆ ਕਰ, ਆ ਕਰ, ਸਭ ਮਨ ਨੂੰ ਛੱਡ ਕੇ ਪਿੱਛੇ ਉਹਦੇ ਮਗਰ ਲੱਗ ਜਾਵਾਂ।
ਸੇ ਆਏ, ਭਲੇ ਦਿਨ ਸੇ ਆਏ, ਭਲੇ ਦਿਨ ਸੇ ਆਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੇ ਆਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੇ ਆਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੇ ਆਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੇ।
ਫਿਰ ਨਾਲ ਵਾਲੇ ਪਿੰਡ 'ਚ, ਫਿਰ ਇਦਾਂ। ਉਹਨਾਂ ਨੇ ਅੱਜ ਤੋਂ ਕੋਈ ਚਾਲੀ ਸਾਲ ਪਹਿਲਾਂ ਅੱਸੀ ਸੰਨ ਅੱਸੀ ਦੇ ਨੇੜੇ ਤੇੜੇ ਸ਼ੁਰੂ ਕਰਕੇ, ਬਹੁਤ ਉਹਨਾਂ ਬਜ਼ੁਰਗ ਸਨ ਨਾਲੇ, ਫਿਰ ਵੀ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ। ਕਰਨੀ ਚਾਹੀਦੀ ਹੈ। ਇਹ ਕੁੰਡੀਆਂ ਬਹੁਤ ਖੋਲੀਆਂ, ਬਹੁਤ ਉਹਨਾਂ ਨੇ ਟੈਕਨੀਕਸ, ਤਰੀਕੇ ਮੈਡੀਟੇਸ਼ਨ ਕਰਨ ਦੇ ਵੀ ਦੱਸਦੇ ਰਹੇ, ਵੱਡੇ ਜਿਹੜੇ ਬਾਬਾ ਵਰਿਆਮ ਸਿੰਘ ਸਨ। ਸੋ ਉਹਨਾਂ ਨੇ ਬੜੀ ਇਲਾਕੇ 'ਚ ਸੇਵਾ ਕੀਤੀ ਹੈ। ਸੋ ਜਿਹੜੀ ਸੰਗਤ ਉਹਨਾਂ ਦੇ ਉੱਥੇ ਬਰਸੀ ਸਮਾਗਮ ਰੱਖਿਆ, ਉਹ ਦੋ ਤਿੰਨ ਦਿਨ ਜਿਹੜੇ ਵੀਰ ਜਾ ਸਕਦੇ ਨੇ ਪਹੁੰਚਿਓ। ਸਾਰੀਆਂ ਸੰਗਤਾਂ ਦਾ ਧੰਨਵਾਦ, ਜਿੱਥੋਂ ਜਿੱਥੋਂ ਦੂਰੋਂ ਨੇੜਿਓਂ ਚੱਲ ਕੇ ਆਇਓ। ਗੁਰੂ ਸਾਹਿਬ ਜਾਣਗੇ ਫਿਰ ਜਾਣਾ। ਬਾਕੀ ਪਰਮੇਸ਼ਵਰ ਦਵਾਰ ਸਾਹਿਬ ਜਦੋਂ ਤੁਹਾਡਾ ਮੌਕਾ ਬਣੇ।
ਪਟਿਆਲੇ ਜਾਂਦੇ ਹੋ ਜਾਂ ਚੰਡੀਗੜ੍ਹ ਤੋਂ ਇੱਧਰ ਅੱਗੇ ਬਠਿੰਡੇ ਜਾਓ, ਰਸਤੇ 'ਚ ਜ਼ਰੂਰ ਰੁਕਿਓ। ਮੇਨ ਰੋਡ ਦੇ ਉੱਤੇ ਹੀ ਸਥਾਨ ਹੈ। ਚੌਵੀ ਘੰਟੇ ਗੁਰੂ ਕੇ ਲੰਗਰ ਚੱਲਦੇ ਆ, ਫ੍ਰੀ ਹਸਪੀਟਲ ਚੱਲਦਾ ਹੈ। ਦਿਨ ਵਿੱਚ ਅੱਠ ਤੋਂ ਦਸ ਹਜ਼ਾਰ ਬੰਦੇ ਦਾ ਪ੍ਰਸ਼ਾਦਾ ਬਣਦਾ ਆ। ਜਿਵੇਂ ਇੱਥੇ ਲੰਗਰ ਬਣਾਉਣਾ ਪੈਂਦਾ ਨਾ, ਸਾਡੇ ਰੋਜ਼ ਅੱਠ ਤੋਂ ਦਸ ਹਜ਼ਾਰ ਬੰਦੇ ਦਾ ਪ੍ਰਸ਼ਾਦਾ ਬਣਦਾ। ਬੜੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾਈ ਦਾ ਚੰਗਿਆਈਆਂ ਬੁਰਿਆਈਆਂ ਸਾਚੇ ਧਰਮ ਹਦੂਰ।
ਆਪੋ ਆਪਣੀ ਨੇੜੇ ਕੇ ਦੂਰ।
ਨਾਮ ਤੇ ਆਇਆ ਗਏ ਮਸਕਤ ਘਾਲ।
ਨਾਨਕ
ਜਿਨੀ ਨਾਮ ਤੇ ਆਇਆ ਗਏ ਮਸਕਤ ਘਾਲ।
ਨਾਨਕ
ਜਿਨੀ ਨਾਮ ਤੇ ਆਇਆ ਗਏ ਮਸਕਤ ਘਾਲ।
ਨਾਨਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ
ਸੱਚਾ ਬੇਪਰਵਾਹ ਮੇਰੇ ਸਾਹਿਬਾ।